ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur. ਹਾਂਜੀ, ਆਪਾਂ ਨੂੰ ਇੱਕ ਨਾ ਭੈਣ ਦਾ ਕਮੈਂਟ ਆਇਆ ਸੀ ਕਿ 15 ਸੈਂਟੀਮੀਟਰ ਘੇਰੇ ਵਾਲੇ ਤੁਸੀਂ ਡਿਜ਼ਾਈਨ ਬਣਾਉਣੇ ਦੱਸੋ। ਆਪਾਂ ਉਹਨਾਂ ਵਾਸਤੇ ਸਪੈਸ਼ਲ ਡਿਜ਼ਾਈਨ ਵੀ ਬਣਾਵਾਂਗੇ। ਥੋੜ੍ਹਾ ਤਾਂ ਮੇਰਾ ਬਣਾਇਆ ਹੋਇਆ, ਬਟ ਜਿਹੜੇ ਪੁਰਾਣੇ ਆ, ਜਿਹੜੇ ਮੈਂ ਪਹਿਲਾਂ ਡਿਜ਼ਾਈਨ ਬਣਾਏ, ਉਹ ਮੈਂ ਭੈਣ ਨੂੰ ਦੱਸਦਾ ਕਿ ਆਹ ਵਾਲੇ ਜਿਹੜੇ ਡਿਜ਼ਾਈਨ ਹੈ 15 ਸੈਂਟੀਮੀਟਰ 'ਚ ਜਿਵੇਂ ਤੁਸੀਂ ਮਰਜ਼ੀ ਐਡਜਸਟ ਕਰ ਸਕਦੇ ਹੋ। ਇਸ ਤੋਂ ਬਿਨਾਂ ਆਹ ਦੇਖੋ, ਆਹ ਵੀ ਡਿਜ਼ਾਈਨ 15 ਸੈਂਟੀਮੀਟਰ ਘੇਰੇ 'ਤੇ ਆਉਂਦਾ, ਆਹ ਵਾਲਾ ਵੀ 15 ਸੈਂਟੀਮੀਟਰ 'ਤੇ, ਇਹ ਵਾਲਾ ਵੀ 15 ਸੈਂਟੀਮੀਟਰ 'ਤੇ ਆਊਗਾ ਅਤੇ ਇਹਨੂੰ ਵੀ ਤੁਸੀਂ ਜਿਵੇਂ ਮਰਜ਼ੀ 15 ਸੈਂਟੀਮੀਟਰ ਘੇਰੇ 'ਤੇ ਐਡਜਸਟ ਕਰ ਸਕਦੇ ਆ। ਇਸ ਤੋਂ ਬਿਨਾਂ ਅੱਜ ਪਹਿਲਾਂ ਆਪਾਂ ਫੁਲਕਾਰੀ ਵਾਲਾ ਡਿਜ਼ਾਈਨ ਬਣਾਵਾਂਗੇ, ਫਿਰ ਮੈਂ ਤੁਹਾਨੂੰ ਸੂਟ ਵਾਲੇ ਵੀ ਦੱਸੂੰਗੀ ਜਿਹੜੇ ਕਿ 15 ਸੈਂਟੀਮੀਟਰ 'ਤੇ ਸੈੱਟ ਆਉਂਦੇ ਹੋਣ। ਹਾਂਜੀ, ਫੁਲਕਾਰੀ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਕੀ ਕਰਨਾ ਹੈ ਕਿ ਜਿਵੇਂ ਆਹ ਵਾਲਾ ਡੱਬਾ ਹੈ, ਇਹਦਾ ਤੁਸੀਂ ਆਹ ਸੈਂਟਰ ਵਾਲਾ ਹਾਫ ਲੈਣਾ। ਆਹ ਵਾਲੇ ਡੱਬੇ ਜਿਹੜੀ ਵਿੱਚ ਫਿੱਕੀ ਲਾਈਨ ਹੁੰਦੀ ਹੈ ਨਾ, ਉਹਨੂੰ ਤੁਸੀਂ ਸੈਂਟਰ ਲੈਣਾ। ਇਹਨੂੰ ਆਪਾਂ ਸੈਂਟਰ ਲੈ ਕੇ ਇਸ ਤਰ੍ਹਾਂ 1-1 ਸੈਂਟੀਮੀਟਰ ਇੱਧਰ ਕਵਰ ਕਰਕੇ ਅਤੇ ਜਿਵੇਂ ਆਪਾਂ ਇਹ ਫਲਾਵਰ ਬਣਾਉਣੇ ਹੁੰਦੇ ਆ, ਆਪਾਂ ਇਹ ਵਾਲਾ ਫਲਾਵਰ ਬਣਾ ਦੇਣਾ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਆਹ ਵਾਲੀ ਕੰਨੀ ਹੋਊਗੀ, ਆਹ ਜਿਵੇਂ 1 ਸੈਂਟੀਮੀਟਰ ਦੇ ਉੱਪਰ ਅੱਧਾ ਛੱਡ ਕੇ ਇੱਥੇ ਨਿਸ਼ਾਨ ਲਾ ਲੈਣਾ ਤੁਸੀਂ, ਅਤੇ ਇੱਧਰ ਇਹਦੇ ਉੱਪਰ ਵੀ ਅੱਧਾ ਸੈਂਟੀਮੀਟਰ ਵਾਲਾ ਆਹ ਗੈਪ ਛੱਡ ਕੇ ਇੱਥੇ ਨਿਸ਼ਾਨ ਲਾ ਲੈਣਾ ਅਤੇ ਇਹਨੂੰ ਤੁਸੀਂ ਇਸ ਤਰ੍ਹਾਂ ਬਣਾਉਂਦੇ ਜਾਣਾ, ਠੀਕ ਹੈ ਜੀ। ਅਤੇ ਫਿਰ ਤੁਸੀਂ ਕਰਨਾ, ਜਿਹੜਾ ਸੈਂਟਰ ਵਾਲਾ ਨਿਸ਼ਾਨ ਆ, ਇੱਕ ਨਿਸ਼ਾਨ ਇੱਥੇ ਲਾ ਕੇ ਇਹਦੇ ਵਿੱਚ ਤੁਸੀਂ ਡੇਢ ਡੱਬਾ ਛੱਡਣਾ। ਇਹ ਡੇਢ ਡੱਬੇ ਤੋਂ ਬਾਅਦ ਲੱਗਣਾ। ਡੇਢ ਡੱਬੇ ਤੋਂ ਬਾਅਦ ਲਾ ਕੇ ਇਹਦੇ ਬਰਾਬਰ ਹੀ ਆਹ ਦੋਨੇ ਆਉਣੇ ਚਾਹੀਦੇ ਆ ਟਰਾਇੰਗਲ ਆਪਣੇ, ਅਤੇ ਤੁਸੀਂ ਇਸ ਤਰ੍ਹਾਂ ਕਰ ਦੇਣਾ, ਇਸ ਤਰ੍ਹਾਂ ਇਹ ਕੰਪਲੀਟ ਕਰ ਦੇਣਾ। ਹੁਣ ਜਿਹੜਾ ਆਹ ਸੈਂਟਰ ਦੇ ਵਿੱਚ ਆਪਾਂ ਲਾਇਆ ਏ ਨਿਸ਼ਾਨ, ਇਹਦੇ ਸੈਂਟਰ ਦੇ ਵਿੱਚ ਹੀ ਆਪਾਂ ਫਿਰ ਤੋਂ ਦੁਬਾਰਾ ਤੋਂ ਇਸੇ ਡਿਜ਼ਾਈਨ ਨੂੰ ਰਿਪੀਟ ਕਰਾਂਗੇ। ਹੁਣ ਜਦੋਂ ਆਪਾਂ ਜਿਹੜੀ ਆਹ ਵਾਲੀ ਚੀਜ਼ ਸੀ, ਇਹ ਦੋਨਾਂ ਦੇ ਇੱਕ ਦੂਜੇ ਵੱਲ ਮੂੰਹ ਸੀਗੇ। ਹੁਣ ਜਿਹੜਾ ਆਹ ਤਿੱਖਾ ਪਾਸਾ ਹੈ, ਇਹ ਇਹਨਾਂ ਦਾ ਇੱਕ ਦੂਜੇ ਵੱਲ ਤਿੱਖਾ ਪਾਸਾ ਆਪਾਂ ਕਰਕੇ ਆਪਾਂ ਸੇਮ ਵੇ ਦੇ ਨਾਲ, ਜਿਵੇਂ ਕਿ ਪਹਿਲਾਂ ਵਾਲਾ ਆਪਾਂ ਆਪਣਾ ਡਿਜ਼ਾਈਨ ਬਣਿਆ ਹੋਇਆ ਹੈ, ਆਪਾਂ ਉਸੇ ਤਰ੍ਹਾਂ ਇਹ ਡਿਜ਼ਾਈਨ ਵੀ ਜਿਹੜਾ ਉਹ ਕਵਰ ਕਰਾਂਗੇ, ਠੀਕ ਹੈ ਜੀ। ਹਾਂਜੀ, ਤੁਸੀਂ ਇਸੇ ਤਰ੍ਹਾਂ ਜਿਵੇਂ ਆਪਾਂ ਆਹ ਚੀਜ਼ ਬਣਾਈ ਹੈ ਨਾ, ਉਵੇਂ ਸੇਮ ਵੇ ਨਾਲ ਆਪਾਂ ਇਸ ਚੀਜ਼ ਨੂੰ ਵੀ ਡਰੋਅ ਕਰੀ ਜਾਣਾ। ਇੱਕ ਵਾਰੀ ਆਪਾਂ ਇਹ ਕੋਰਨਰ ਕਵਰ ਕਰਨਾ ਹੈ ਅਤੇ ਇਸ ਵਾਰੀ ਇਹ ਕੋਰਨਰ ਤੋਂ ਕੋਰਨਰ ਆਪਾਂ ਲਾਈਨ ਲਾਉਣੀ ਹੈ, ਠੀਕ ਹੈ ਜੀ। ਆਪਣੇ 1, 2, 3, 4, 4 ਹੋ ਗਏ ਆਪਣੇ ਇਹ, ਆਪਾਂ 4 ਗਿਣ ਲੈਣੇ ਅਤੇ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਇੱਥੇ ਨੂੰ ਬੰਦ ਕਰਾਂਗੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਆਹ ਵਾਲਾ ਕੋਰਨਰ ਆ, ਇਹਦੀ ਸੇਧ ਨੂੰ ਇੱਥੋਂ ਤੱਕ ਆਪਾਂ ਇੱਕ ਲਾਈਨ ਲਗਾਵਾਂਗੇ, ਠੀਕ ਹੈ ਜੀ। ਅਤੇ ਜਿਹੜਾ ਆਹ ਵਾਲਾ ਸੈਂਟਰ ਆ, ਇਹ ਆਪਾਂ ਸੈਂਟਰ ਵਾਲੀ ਵੀ ਲਾਈਨ ਲਗਾ ਲਾਂਗੇ। ਇਹ ਥੋੜ੍ਹੀ ਫਿੱਕੀ ਲਾਈਨ ਲਗਾਵਾਂਗੇ ਆਪਾਂ। ਬਾਅਦ 'ਚ ਜੇ ਆਪਾਂ ਚਾਹੀਏ ਤਾਂ ਆਪਾਂ ਮਿਟਾ ਵੀ ਸਕਦੇ ਹਾਂ, ਕਿਉਂਕਿ ਆਪਾਂ ਥੋੜ੍ਹਾ ਡਿਜ਼ਾਈਨ ਆਪਾਂ ਇੱਥੇ ਵੀ ਬਣਾਵਾਂਗੇ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਆਪਣੀ ਆਹ ਵਾਲੀ ਲਾਈਨ ਹੋ ਗਈ, ਆਹ ਵਾਲੀ ਪੱਤੀ ਦੀ, ਹੁਣ ਆਪਾਂ ਫਿਰ ਤੋਂ ਇਹਦੇ ਵੱਲ ਹੀ ਮੂੰਹ ਕਰਕੇ ਉਵੇਂ ਤੋਂ ਹੀ ਡਿਜ਼ਾਈਨ ਫਿਰ ਸਟਾਰਟ ਕਰਾਂਗੇ ਇਸ ਤਰ੍ਹਾਂ। ਹੁਣ ਜਿਵੇਂ ਇਹਦਾ ਤਿੱਖਾ ਜਿਹੜਾ ਕੋਰਨਰ ਉਹ ਬਾਹਰ ਨੂੰ ਸੀ ਅਤੇ ਇਹਦਾ ਵੀ ਬਾਹਰ ਨੂੰ ਹੀ ਆਊਗਾ ਇਸ ਤਰ੍ਹਾਂ। ਇਹਨਾਂ ਦੇ ਵਿੱਚ ਇੱਕ ਡੱਬੇ ਦੀ ਜਿਹੜੀ ਜਗ੍ਹਾ ਹੋਣੀ ਚਾਹੀਦੀ ਹੈ ਇੱਕ ਕ੍ਰੋਸ ਦੀ। ਇਸ ਤਰ੍ਹਾਂ ਦੇਖੋ, ਆਹ ਕ੍ਰੋਸ ਬਣਦਾ ਨਾ, ਇੱਥੇ ਵੀ ਇੱਕ ਕ੍ਰੋਸ ਬਣਦਾ ਇਸ ਤਰ੍ਹਾਂ, ਆਹ ਵੀ ਇੱਕ ਕ੍ਰੋਸ ਬਚ ਜੂਗਾ ਇੱਥੇ।
ਠੀਕ ਹੈ ਜੀ। ਤੇ ਇਹਨੂੰ ਵੀ ਆਪਾਂ ਸੇਮ ਇਸ ਵੇ ਨਾਲ ਆਪਾਂ ਇਹਨੂੰ ਲਾਈਨ ਦੇ ਨਾਲ ਜੋੜ ਦਾਂਗੇ। ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ, ਇੱਥੇ ਲਾਈਨ 'ਤੇ ਆਪਾਂ ਇਸ ਤਰ੍ਹਾਂ ਕਰਕੇ ਡਿਜ਼ਾਈਨ ਬਣਾਉਣਾ ਹੈ। ਬਸ ਇੱਕ ਇੱਕ ਟਾਂਕਾ ਆਪਾਂ ਇੱਥੇ ਲਾ ਦੇਣਾ, ਸੇਮ ਵੇ ਨਾਲ ਆਪਾਂ ਇੱਥੇ ਵੀ ਬਣਾਵਾਂਗੇ। ਇਸ ਤੋਂ ਬਾਅਦ ਹੁਣ ਆਪਣੀ ਵਾਰੀ ਆਹ ਵਾਲੀ ਚੀਜ਼ ਦੀ ਵਾਰੀ ਆ ਗਈ। ਇਹ ਵੀ ਆਪਾਂ ਬਣਾਵਾਂਗੇ, ਜਿਵੇਂ ਕਿ ਆਹ ਅੰਦਰ ਨੂੰ ਆ ਨਾ, ਤਾਂ ਇਹਦਾ ਮੂੰਹ ਵੀ ਆਪਾਂ ਅੰਦਰ ਨੂੰ ਕਰਨਾ ਹੈ। ਠੀਕ ਹੈ ਜੀ। ਇੱਥੋਂ ਆਪਾਂ ਸਿੱਧੀ ਲਾਈਨ ਲਾਵਾਂਗੇ, ਇਹਦਾ ਮੂੰਹ ਆਹ ਵਾਲਾ ਅੰਦਰ ਨੂੰ ਹੋ ਗਿਆ। 1, 2, 3, 4 ਹੋ ਗਏ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਛੱਡ ਦਾਂਗੇ ਇੱਥੋਂ। ਹੁਣ ਜਿਵੇਂ ਤੁਸੀਂ ਦੇਖੋ ਵੀ ਆਹ ਚੀਜ਼ ਬਣ ਗਈ, ਉਵੇਂ ਸੇਮ ਇੱਧਰ ਵੀ ਬਣੂਗੀ। ਆਹ ਵੀ ਆਪਾਂ ਚੀਜ਼ ਤੁਹਾਨੂੰ ਇੱਥੇ ਵੀ ਡਰਾ ਕਰਕੇ ਦੱਸਦੇ ਹਾਂ ਕਿ ਜਿਹੜੀ ਇੱਕ ਲਾਈਨ ਆਪਾਂ ਜਿਹੜੀ ਆਹ ਵਾਲੀ ਪੱਤੀ ਆ ਇਹਦੇ ਕੋਰਨਰ ਤੋਂ ਅਤੇ ਆਹ ਵਾਲੀ ਪੱਤੀ ਦੇ ਕੋਰਨਰ ਤੋਂ ਅੱਧਾ ਛੱਡ ਕੇ ਇੱਧਰ ਅਤੇ ਅੱਧਾ ਛੱਡ ਕੇ ਇੱਧਰ ਤੁਸੀਂ ਇਸ ਤਰ੍ਹਾਂ ਲਾਈਨ ਲਗਾ ਲੈਣੀ ਹੈ। ਠੀਕ ਹੈ ਜੀ। ਹੁਣ ਤੁਸੀਂ ਜਦੋਂ ਇਹ ਵਾਲੀ ਲਾਈਨ ਲਗਾਈ, ਹੁਣ ਆਪਾਂ ਇਹਦੇ ਅਕੋਰਡਿੰਗ ਜਿਹੜਾ ਡਿਜ਼ਾਈਨ ਹੋਵੇ ਫਿਰ ਤੋਂ ਇਸ ਲਾਈਨ ਤੋਂ ਬਣਾਵਾਂਗੇ, ਜਿਵੇਂ ਕਿ ਆਹ ਇੱਧਰ ਬਣਿਆ ਹੋਇਆ। ਹਾਂਜੀ, ਇਹਦੇ ਵਾਸਤੇ ਕੀ ਕਰਾਂਗੇ ਆਪਾਂ ਕਿ ਜਿਵੇਂ ਆਪਾਂ ਦੇਖੋ ਆਹ ਮੈਂ ਤੁਹਾਨੂੰ ਕਿਹਾ ਸੀ ਨਾ ਸੈਂਟਰ ਵਿੱਚ ਦੀ ਲਾਈਨ ਕੱਢ ਲਿਓ, ਤੇ ਇਸੇ ਤਰ੍ਹਾਂ ਇੱਕ ਆਪਣਾ ਸੈਂਟਰ ਇੱਧਰ ਨੂੰ ਵੀ ਬਣਦਾ, ਆਪਾਂ ਇੱਧਰ ਵੀ ਸੈਂਟਰ ਦੇ ਵਿੱਚ ਦੀ ਇਸ ਤਰ੍ਹਾਂ ਇੱਕ ਲਾਈਨ ਕੱਢ ਦਾਂਗੇ। ਠੀਕ ਹੈ। ਫਿਰ ਤੁਸੀਂ ਕੀ ਕਰਨਾ, ਜਿਹੜੀ ਆਹ ਵਾਲੀ ਹਾਫ ਡੱਬੀ ਆ, ਆਹ ਵਾਲੀ ਇਹਦੇ ਬਰਾਬਰ ਵਾਲੀ ਹਾਫ ਡੱਬੀ, ਉਹ ਛੱਡ ਕੇ ਤੇ ਇਸ ਤਰ੍ਹਾਂ ਤੁਸੀਂ ਬਣਾ ਲੈਣਾ। ਆਹ ਚੀਜ਼ ਬਣ ਗਈ ਆਹ ਵਾਲੀ। ਤੇ ਫਿਰ ਸੇਮ ਜਿਵੇਂ ਆਹ ਵਾਲਾ ਡਿਜ਼ਾਈਨ ਬਣਿਆ ਹੋਇਆ ਹੈ ਤੇ ਉਵੇਂ ਆਪਾਂ ਇੱਥੇ ਵੀ ਉਸੇ ਤਰੀਕੇ ਨਾਲ ਡਿਜ਼ਾਈਨ ਬਣਾ ਦਾਂਗੇ। ਠੀਕ ਹੈ, ਜਿਵੇਂ ਆਪਾਂ ਆਹ ਵਾਲਾ ਸਾਈਡ ਕਵਰ ਕੀਤੀ ਹੈ, ਉਸੇ ਤਰ੍ਹਾਂ ਆਪਾਂ ਹੁਣ ਆਹ ਵਾਲੀ ਸਾਈਡ ਕਵਰ ਕਰਾਂਗੇ। ਹਾਂਜੀ, ਦੇਖੋ ਹੁਣ ਆਹ ਵਾਲਾ ਆਪਣਾ ਬਣ ਗਿਆ। ਇਸੇ ਤਰ੍ਹਾਂ ਆਪਾਂ ਆਹ ਲਾਈਨ ਤੋਂ ਲੱਗਾਂਗੇ। ਜਿਹੜੀ ਆਹ ਚੀਜ਼ ਬਣ ਗਈ ਉਹ ਤੁਸੀਂ ਇਹਦੀ ਤਰ੍ਹਾਂ ਬਣਾ ਦੇਣੀ ਆ। ਇੱਥੇ ਵੀ ਆਪਾਂ ਸੇਮ ਬਣਾਵਾਂਗੇ ਤੇ ਇੱਥੇ ਵੀ। ਇਸ ਤੋਂ ਬਾਅਦ ਆਪਾਂ ਕੀ ਕਰਾਂਗੇ, ਹੁਣ ਦੇਖੋ ਜਿਹੜੀ ਸੇਮ ਆਹ ਵਾਲੀ ਚੀਜ਼ ਹੈ ਨਾ ਉਹ ਇੱਥੇ ਬਣਨੀ ਆ। ਐਵੇਂ ਆਹ ਡੱਬੀ ਅੰਦਰ ਨੂੰ ਆ ਨਾ, ਤੇ ਇੱਥੇ ਵੀ ਪਹਿਲਾਂ ਆਪਾਂ ਇੱਕ ਲਾਈਨ ਸਿੱਧੀ ਲਾਉਣੀ ਹੁੰਦੀ ਇਸ ਤਰ੍ਹਾਂ, ਹੁਣ ਆਹ ਡੱਬੀ ਇੱਥੇ ਵੀ ਅੰਦਰ ਨੂੰ ਬਣੇਗੀ। ਹਾਂਜੀ, ਤੇ ਇਸ ਤਰ੍ਹਾਂ ਫਿਰ ਤੋਂ ਜਿਹੜੀਆਂ ਆਪਾਂ ਅੱਧਾ ਅੱਧਾ ਸੈਂਟੀਮੀਟਰ ਛੱਡ ਕੇ ਇਸ ਪੱਤੀ ਤੇ ਇਸ ਪੱਤੀ 'ਤੇ ਲਾਈਨ ਲਾਉਣੀ ਆ, ਤੇ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਇਹਦਾ ਵੀ ਡਿਜ਼ਾਈਨ ਆਪਾਂ ਡਰੋਅ ਕਰ ਦੇਣਾ।
ਹੁਣ ਆਹ ਦੇਖੋ ਜੀ, ਤੁਹਾਨੂੰ ਇਹ ਡਿਜ਼ਾਈਨ ਦੀ ਬਣਤਰ ਪਤਾ ਲੱਗ ਗਈ। ਉਹ ਸੇਮ ਚੀਜ਼ ਆਹ ਵਾਲੀ ਇੱਧਰ ਬਣਨੀ ਆ ਤੇ ਆਹ ਵਾਲੀ ਸੇਮ ਚੀਜ਼ ਇੱਧਰ ਬਣਨੀ ਆ। ਹੁਣ ਮੈਂ ਤੁਹਾਨੂੰ ਪੂਰਾ ਡਰਾਅ ਕਰਕੇ ਦਿਖਾਉਂਗੀ। ਹਾਂਜੀ, ਦੇਖੋ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਗਿਆ। ਆਹ ਜਿਹੜੀ ਮੈਂ ਤੁਹਾਨੂੰ ਸੈਂਟਰ ਲਾਈਨ ਕਹੀ ਸੀ ਨਾ, ਇਹਦੇ ਤੇ ਵੀ ਆਪਾਂ ਡਿਜ਼ਾਈਨ ਬਣਾਉਣਾ। ਤੁਸੀਂ ਇੱਥੋਂ 1 2 3 4 ਡੱਬੇ ਛੱਡ ਦੇਣੇ ਆ। 4 ਡੱਬੇ ਛੱਡ ਕੇ ਤੁਸੀਂ ਹਾਫ ਇੱਧਰ ਕਵਰ ਕਰਨਾ, ਹਾਫ ਇੱਧਰ, ਹਾਫ ਇੱਧਰ ਤੇ ਹਾਫ ਇਸ ਤਰ੍ਹਾਂ ਕਵਰ ਕਰਨਾ, ਠੀਕ ਹੈ। ਇਹ ਜਿਹੜੇ ਟਾਂਕਾ ਮਾਰਨਾ, ਇੱਥੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਟਾਂਕਾ ਮਾਰ ਸਕਦੇ ਆ, ਜਿਵੇਂ ਤੁਹਾਡਾ ਦਿਲ ਕਰੇ। ਇਸ ਤਰ੍ਹਾਂ ਜਿਗ ਜੈਗ ਵੀ ਮਾਰ ਸਕਦੇ ਆ ਇਸ ਤਰ੍ਹਾਂ ਮਿਲਾ ਕੇ, ਜਾਂ ਤੁਸੀਂ ਸਿੱਧਾ ਵੀ ਮਾਰ ਸਕਦੇ ਆ। ਇਹ ਮੈਂ ਤੁਹਾਨੂੰ ਕੱਢ ਕੇ ਵੀ ਦਿਖਾਉਂਗੀ ਕਿ ਆਪਾਂ ਇਹਨੂੰ ਕੱਢਣਾ ਕਿਵੇਂ ਆ। ਉਸ ਤੋਂ ਬਾਅਦ ਤੁਸੀਂ ਅੱਧਾ ਡੱਬਾ ਤੇ ਅੱਧਾ ਇੱਕ ਡੱਬਾ ਕਵਰ ਕਰਨਾ ਤੇ ਇੱਕ ਡੱਬਾ ਹੀ ਫਿਰ ਤੁਸੀਂ ਇਹਨੂੰ ਤਾਂ ਨੂੰ ਕਵਰ ਕਰ ਦੇਣਾ, ਹਾਫ ਹਾਫ, ਠੀਕ ਹੈ ਜੀ। ਤੇ ਇੱਥੇ ਆਹ ਜਿਹੜੀ ਛੋਟੀ ਡੱਬੀ ਬਣਾ ਦੇਣੀ ਆਪਾਂ। ਇਸੇ ਤਰ੍ਹਾਂ ਹੀ ਇੱਧਰ ਨੂੰ ਤੁਸੀਂ 1 ਸੈਂਟੀਮੀਟਰ ਤੇ 1 ਸੈਂਟੀਮੀਟਰ ਇੱਧਰ ਨੂੰ ਲੈ ਕੇ ਤੇ ਆਹ ਵਾਲੀ ਡੱਬੀ ਤੇ ਤੁਸੀਂ ਕਵਰ ਕਰ ਦੇਣਾ। ਇਹ ਵਾਲੀ ਚੀਜ਼ ਆਪਾਂ ਚਾਰੇ ਸਾਈਡ ਤੇ ਬਣਾ ਕੇ ਤੇ ਇਹਨੂੰ ਕੰਪਲੀਟ ਹੋ ਜਾਊਗਾ ਆਪਣਾ। ਹਾਂਜੀ, ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਜਿਹੜਾ ਕੰਪਲੀਟ ਹੋ ਗਿਆ। ਤੁਸੀਂ ਇਹਦਾ ਸਕਰੀਨਸ਼ਾਟ ਲੈਣਾ ਤਾਂ ਲੈ ਸਕਦੇ ਆ। ਇਸ ਤੋਂ ਬਾਅਦ ਆਪਾਂ ਨੈਕਸਟ ਡਿਜ਼ਾਈਨ ਬਣਾਵਾਂਗੇ। ਹਾਂਜੀ, ਤਾਂ ਇਸ ਤੋਂ ਬਾਅਦ ਆਪਾਂ ਸੂਟ ਦਾ 15 ਸੈਂਟੀਮੀਟਰ ਘੇਰੇ ਵਾਲਾ ਨਿਊ ਡਿਜ਼ਾਈਨ ਬਣਾਵਾਂਗੇ। ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ ਕਿ 8 ਡੱਬੇ ਲੈ ਲੈਣੇ ਇੱਧਰ ਨੂੰ, 1 2 3 4 5 6 7 8। ਇਸ ਤਰ੍ਹਾਂ ਤੁਸੀਂ 8 ਡੱਬਿਆਂ 'ਤੇ ਨਾ ਇੱਕ ਸਿੱਧੀ ਲਾਈਨ ਲਗਾ ਲੈਣੀ ਹੈ, ਠੀਕ ਹੈ ਜੀ। ਉੱਪਰ ਵੀ ਤੇ ਨੀਚੇ ਵੀ ਤੁਸੀਂ 8-8 ਡੱਬਿਆਂ 'ਤੇ ਇਸ ਤਰ੍ਹਾਂ ਲਾਈਨ ਲਗਾ ਲੈਣੀ ਹੈ ਸਿੱਧੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਇਹਦਾ ਸੈਂਟਰ ਆਊਗਾ, ਜਿਵੇਂ ਕਿ ਇਹਦਾ ਸੈਂਟਰ ਆ ਗਿਆ ਆਪਣੇ ਕੋਲੇ 1 2 3 4, ਆਹ 4 ਵਾਲਾ ਸੈਂਟਰ ਆ ਗਿਆ। ਇਹਦੀ 4 ਇੱਧਰ ਜਾਣੀ 4 ਇੱਧਰ ਆ, ਬਿਲਕੁਲ ਸੈਂਟਰ ਆ ਗਿਆ ਡੱਬੇ ਦਾ। ਸੈਂਟਰ ਦੇ ਵਿੱਚ ਤੁਸੀਂ ਕੀ ਕਰਨਾ, ਇਸ ਤਰ੍ਹਾਂ ਦੋ ਦੋ ਬਾਕਸ ਕਵਰ ਕਰਕੇ ਇੱਕ ਸਕੁਏਅਰ ਬਣਾ ਲੈਣਾ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਜਿਹੜੇ ਆਹ ਵਾਲਾ ਕੋਰਨਰ ਹੋਊਗਾ, ਇਹਦੇ ਨਾਲ ਇੱਕ ਸਿੱਧੀ ਲਾਈਨ ਇਸ ਤਰ੍ਹਾਂ ਅਟੈਚ ਕਰ ਦੇਣੀ ਆ, ਠੀਕ ਹੈ ਜੀ। ਇੱਕ ਲਾਈਨ ਇੱਧਰ ਅਟੈਚ ਕਰਨੀ ਆ ਤੇ ਇਸੇ ਤਰ੍ਹਾਂ ਸੇਮ ਵੇ ਨਾਲ ਇੱਕ ਲਾਈਨ ਇੱਧਰ ਅਟੈਚ ਕਰ ਦੇਣੀ ਆ ਤੇ ਚਾਰੇ ਕੋਰਨਰ ਤੇ ਇਸ ਤਰ੍ਹਾਂ ਆਪਾਂ ਇੱਕ ਲਾਈਨ ਅਟੈਚ ਕਰ ਦੇਣੀ ਆ। ਹਾਂਜੀ, ਹੁਣ ਆਪਾਂ ਇਹ ਲਾਈਨ ਅਟੈਚ ਕਰਕੇ ਕੀ ਕਰਨਾ ਹੈ ਕਿ ਆਪਾਂ ਆਹ 1 ਸੈਂਟੀਮੀਟਰ 1 ਸੈਂਟੀਮੀਟਰ ਕਵਰ ਕਰਕੇ ਇੱਥੋਂ ਤਿਰਛਾ 1 ਸੈਂਟੀਮੀਟਰ ਮਿਲਾ ਲੈਣਾ ਜੀ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਪੱਤੀ ਬਣਾ ਦੇਣੀ ਆ। ਤਾਂ ਉਹ ਇੱਕ ਉਲਟ ਸਾਈਡ ਤੇ ਵੀ ਆਪਾਂ ਇਸ ਤਰ੍ਹਾਂ ਇੱਕ ਪੱਤੀ ਬਣਾਵਾਂਗੇ। ਜਿਵੇਂ ਹੁਣ ਆਪਾਂ ਆਹ ਚੀਜ਼ ਬਣਾਈ ਆ, ਇਹ ਚਾਰੇ ਲਾਈਨਾਂ ਤੇ ਆਪਾਂ ਇਹੀ ਚੀਜ਼ ਬਣਾਉਣੀ ਆ। ਹਾਂਜੀ, ਦੇਖੋ ਤਾਂ ਇਹ ਇਸ ਤਰ੍ਹਾਂ ਆਪਣਾ ਕੰਪਲੀਟ ਹੋ ਗਿਆ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਕਿ ਜਿਹੜਾ ਆਹ ਵਾਲੀ ਚੀਜ਼ ਆ, ਇਹਦੇ ਨਾਲ ਫਿਰ ਤੋਂ ਆਪਾਂ ਇਸ ਤਰ੍ਹਾਂ ਕੋਰਨਰ ਇਹਦੇ ਜੋੜ ਕੇ, ਠੀਕ ਹੈ, ਇਸ ਤਰ੍ਹਾਂ ਤਿਰਛੀ ਲਾਈਨ ਬਣਾ ਕੇ ਆਹ ਵਾਲੀ ਪੱਤੀ ਬਣਾਤੀ ਤੇ ਇੱਥੋਂ ਫਿਰ ਤੋਂ ਆਪਾਂ ਇਸ ਤਰ੍ਹਾਂ ਇੱਕ ਪੱਤੀ ਬਣਾਤੀ, ਠੀਕ ਹੈ ਜੀ। ਉਦੋਂ ਬਾਅਦ ਕੀ ਕਰਨਾ ਹੈ, ਆਪਾਂ ਸਾਈਡ ਨੂੰ ਫਿਰ ਤੋਂ ਪੱਤੀਆਂ ਬਣਾਵਾਂਗੇ।
ਇਸ ਤਰ੍ਹਾਂ ਅਟੈਚ ਕਰਕੇ ਇੱਧਰ ਤੇ ਇਸ ਤਰ੍ਹਾਂ। ਹੁਣ ਦੇਖੋ, ਜਿਹੜਾ ਆਹ ਵਾਲਾ ਬਾਕਸ ਬਣਿਆ ਸੀ, ਆਹ ਵਾਲਾ ਹਾਫ ਬਣ ਗਿਆ। ਦੇਖੋ, ਹਾਫ ਬਾਕਸ ਬਣ ਗਿਆ ਨਾ ਇੱਥੇ, ਆਹ ਵਾਲਾ ਹਾਫ। ਤੇ ਇੱਧਰ ਵੀ ਆਪਾਂ ਇਹ ਹਾਫ ਕਿਵੇਂ ਕੰਪਲੀਟ ਹੋ ਜਾਊਗਾ, ਹੁਣ ਤੁਹਾਨੂੰ ਸਮਝ ਲੱਗ ਗਈ ਹੋਣੀ। ਜਦੋਂ ਆਹ ਵਾਲੀਆਂ ਆਪਾਂ ਪੱਤੀਆਂ ਬਣਾਵਾਂਗੇ ਤੇ ਇਹ ਹਾਫ ਬਾਕਸ ਵੀ ਆਪਣਾ ਕੰਪਲੀਟ ਹੋ ਜਾਊਗਾ। ਹਾਂਜੀ, ਤਾਂ ਦੇਖੋ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਪੂਰਾ ਹੋਊਗਾ। ਹਾਂਜੀ, ਕਿਸੇ ਨੇ ਇੱਕ ਹੋਰ ਕਮੈਂਟ ਕੀਤਾ ਸੀ, ਪੁੱਛਿਆ ਸੀ ਕਿ ਆਪਾਂ ਗੂੜ੍ਹੇ ਰੰਗਾਂ 'ਤੇ ਕਿਵੇਂ ਛਾਪਦੇ ਹਾਂ। ਤਾਂ ਅੱਜ ਸਭ ਆਪਾਂ ਤੁਹਾਨੂੰ ਸਿਰਫ ਛਾਪਣਾ ਹੀ ਦੱਸਾਂਗੇ, ਜਿਹੜੇ ਕਢਾਈ ਆ ਉਹ ਨੈਕਸਟ ਵੀਡੀਓ 'ਚ ਕਰਾਂਗੇ, ਕਿਉਂਕਿ ਫਿਰ ਜ਼ਿਆਦਾ ਵੀਡੀਓ ਲੰਬੀ ਹੋ ਜਾਊਗੀ। ਹੁਣ ਆਪਾਂ ਦੇਖਾਂਗੇ ਗੂੜ੍ਹੇ ਰੰਗ 'ਤੇ ਆਪਾਂ ਕਿਹੜਾ ਮਟੀਰੀਅਲ ਯੂਜ਼ ਕਰਕੇ ਛਾਪਦੇ ਹਾਂ। ਹਾਂਜੀ, ਵੇਖੋ ਤਾਂ ਜਿਵੇਂ ਆਹ ਆਪਣੇ ਕੋਲ ਗੂੜ੍ਹੇ ਕੱਪੜੇ ਆ, ਤਾਂ ਉਹਦੇ 'ਤੇ ਆਪਾਂ ਆਹ ਵਾਲੀ ਚੀਜ਼ ਹੁੰਦੀ ਆ ਜਿਹੜੀ, ਇਹਨੂੰ ਕੈਰੋਸਿਨ ਆਇਲ 'ਚ ਮਿਲਾ ਕੇ ਛਾਪ ਸਕਦੇ ਹਾਂ। ਅਤੇ ਇਹਨੂੰ ਜਦੋਂ ਤੁਸੀਂ ਕੈਰੋਸਿਨ ਦੇ ਵਿੱਚ ਮਿਲਾਉਣਾ ਤਾਂ ਜਿਹੜੀ ਕੋਟਨ ਨਾਲ ਤੁਸੀਂ ਇਸ ਤਰ੍ਹਾਂ ਕੋਟਨ ਵਿੱਚ ਡੁਬੋ ਕੇ, ਉਹਦੇ ਡਿਪ ਕਰਕੇ ਇਸ ਤਰ੍ਹਾਂ ਇਹ ਘੋਲ ਬਣ ਜੂਗਾ ਅਤੇ ਕੋਟਨ ਵਿੱਚ ਤੁਸੀਂ ਡਿਪ ਕਰਕੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਨਿਚੋੜ ਲੈਣਾ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਛਾਪਾਂਗੇ। ਇਸ ਤਰ੍ਹਾਂ ਮੈਂ ਤੁਹਾਨੂੰ ਥੋੜ੍ਹਾ ਛਾਪ ਕੇ ਦਿਖਾ ਦਿੰਦੀ ਹਾਂ ਰਫ ਜਿਹਾ। ਇਸ ਤਰ੍ਹਾਂ ਦੇਖੋ, ਇਹ ਗੂੜ੍ਹੇ ਕੱਪੜੇ 'ਤੇ ਵਿਜ਼ੀਬਲ ਹੋਊਗਾ। ਇਸ ਤੋਂ ਬਿਨਾਂ ਜਿਵੇਂ ਆਪਣੇ ਕੋਲ ਬਲੈਕ ਆ, ਤਾਂ ਬਲੈਕ ਕੱਪੜੇ 'ਤੇ ਵੀ ਆਪਾਂ ਇਸ ਨੂੰ ਯੂਜ਼ ਕਰ ਸਕਦੇ ਹਾਂ। ਅਤੇ ਜਿਹੜੇ ਲਾਈਟ ਕਲਰ ਹੁੰਦੇ ਆ, ਉਹਦੇ 'ਤੇ ਆਪਾਂ ਆਹ ਵਾਲਾ ਨੀਲ ਯੂਜ਼ ਕਰ ਸਕਦੇ ਹਾਂ। ਕੈਰੋਸਿਨ ਆਇਲ ਦੇ ਵਿੱਚ ਪਾ ਕੇ ਇਸ ਤਰ੍ਹਾਂ ਆਹ ਵਾਲਾ ਨੀਲ ਜਿਹੜਾ ਸਿੰਪਲ ਕੱਪੜਿਆਂ ਨੂੰ ਲਾਉਣ ਵਾਲਾ ਹੁੰਦਾ, ਇਹ ਕੈਰੋਸਿਨ ਆਇਲ ਦੇ ਵਿੱਚ ਯੂਜ਼ ਕਰ ਸਕਦੇ ਹਾਂ ਆਪਾਂ। ਅਤੇ ਇਸੇ ਤਰ੍ਹਾਂ ਜਿਵੇਂ ਹੁਣ ਬਲੈਕ ਦੇ ਉੱਪਰ ਆਪਾਂ ਇਹ ਛਾਪਦੇ ਹਾਂ, ਤਾਂ ਇਹ ਵੀ ਦੇਖੋ, ਮੈਂ ਤੁਹਾਨੂੰ ਥੋੜ੍ਹਾ ਛਾਪ ਕੇ ਦਿਖਾਉਂਗੀ। ਨੈਕਸਟ ਵੀਡੀਓ ਵਿੱਚ ਆਪਾਂ ਦੇਖਾਂਗੇ ਕਿ ਮੈਂ ਤੁਹਾਨੂੰ ਦੱਸੂ ਇਹਨੂੰ ਆਪਾਂ ਕਿਸ ਢੰਗ ਨਾਲ ਇਹਨਾਂ ਨੂੰ ਛਾਪਣਾ ਡਿਜ਼ਾਈਨ ਨੂੰ ਅਤੇ ਕਿਸ ਤਰੀਕੇ ਨਾਲ ਆਪਾਂ ਇਹਨਾਂ ਦੀ ਕਢਾਈ ਕਰਨੀ ਆ। ਠੀਕ ਹੈ ਜੀ, ਆਹ ਦੇਖੋ, ਇਸ ਤਰ੍ਹਾਂ ਇਹ ਡਿਜ਼ਾਈਨ ਆ ਜਿਹੜਾ ਆਪਣੇ ਕੋਲੇ ਪੂਰਾ ਵਿਜ਼ੀਬਲ ਹੋਊਗਾ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.